ਨਿਮਰ, ਉੱਠ।
ਪੁੱਤ ਜੱਟ ਦਾ ਰੋਇਆ ਅੱਧੀ ਰਾਤ ਨੀ।
ਨਿਮਰ, ਆਹ ਲਓ, ਸੇਬ ਖਾਓ ਯਾਰ। ਨਾਲੇ ਮੈਨੂੰ ਨਹੀਂ ਚੰਗਾ ਲੱਗਦਾ ਐਵੇਂ ਸਾਰਾ ਦਿਨ ਭੁੱਖੇ ਰਹਿਣਾ। ਮੈਨੂੰ ਕੁਛ ਨਹੀਂ ਹੋ ਚੱਲਾ ਯਾਰ, ਮੈਨੂੰ ਕੀ ਹੋ ਜਾਣਾ?
ਤੁਸੀਂ ਤਾਂ ਮੇਰੀ ਜਾਨ ਹੋ, ਤੁਹਾਡੇ ਲਈ ਤਾਂ ਮੈਂ ਸਾਰੀ ਉਮਰ ਵੀ ਭੁੱਖੀ ਰਹਿ ਲਾਂ।
ਪੁੱਤ।
ਹਾਂ ਮੰਮੀ।
ਕਿਹਨਾਂ ਲੱਗੇ ਆ ਸਵੇਰੇ ਸਵੇਰੇ ਗੱਲਾਂ ਕਰਨ?
ਨਿਮਰ ਕਹਿੰਦੀ ਵਰਤ ਰੱਖਣਾ, ਮੈਂ ਚੱਲ ਮੈਂ ਸੇਬ ਖਵਾ ਦਿੰਦਾ ਵਾਂ। ਤੁਸੀਂ ਸੋਵੋ, ਸੋਵੋ ਅਜੇ।
ਇਹਨੂੰ ਕਿੰਨੀ ਵਾਰ ਸਮਝਾਇਆ, ਇਹ ਨਹੀਂ ਸਮਝਦਾ।
ਮੰਮੀ, ਮੰਮੀ, ਹਵੇਲੀ ਬੱਤੀ ਨਹੀਂ ਆਉਣ ਡਈ ਦੀ। ਮੈਂ ਪੱਠੇ ਕੁਤਰਦਾ। ਕਿੱਥੇ ਆ?
ਕੀ ਗੱਲ ਹੋਈ ਪੁੱਤ?
ਪੱਠੇ ਕੁਤਰਨੇ ਤੇ ਉਧਰ ਬੱਤੀ ਨਹੀਂ ਆਉਂਦੀ, ਇੱਥੋਂ ਤਾਂ ਨਹੀਂ ਖਰਾਬ?
ਦੇਖ ਲੈ ਪੁੱਤ ਫੇਰ, ਇੱਧਰੋਂ ਖਰਾਬ ਨਾ ਹੋਵੇ।
ਮੈਂ ਇੱਥੋਂ ਚੈੱਕ ਕਰਦਾ ਭਲਾ।
ਡੈਡੀ ਇਹਦਾ ਤਾਂ ਕਹਿਣ ਡਏ ਆ ਸੀ ਕਰੰਟ ਆਉਣ ਡਏ ਆ ਵਾ। ਪੁੱਤ, ਇੱਥੇ ਤੇ ਕਰੰਟ ਆਉਣ ਡਏ ਆ ਸੀਗਾ।
ਤੁਹਾਨੂੰ ਪਤਾ ਇੱਥੇ ਕਰੰਟ ਆਉਂਦਾ?
ਇੱਥੋਂ ਕਰੰਟ ਆਉਂਦਿਆ?
ਆਹੋ।
ਓ ਸ਼ੁਕਰ ਆ, ਬਚਾ ਲਿਆ ਤੂੰ।
ਪੁੱਤ, ਕੀ ਹੋਇਆ? ਠੀਕ ਵਾ ਤੂੰ?
ਮੰਮੀ, ਨਿਮਰ ਨੇ ਬਚਾ ਲਿਆ ਮੈਨੂੰ, ਕਰੰਟ ਪੈ ਚੱਲਾ ਸੀਗਾ ਸੀ, ਮੈਨੂੰ ਇਹਨੇ ਤਾਂ ਖਿੱਚ ਲਿਆ, ਇੱਥੋਂ ਕਰੰਟ ਆਉਣ ਡਿਆ ਦਾ ਸੀ। ਓ ਮੰਮੀ, ਮੈਂ ਚੱਲਾ ਵਾਂ।
ਕਿੱਥੇ ਚੱਲਣਾ ਪੁੱਤ?
ਓ ਮੈਂ ਨਿਮਰ ਨੂੰ ਲੈ ਆਵਾਂ।
ਪੁੱਤ, ਕੀ ਹੋ ਗਿਆ ਵਾ ਤੈਨੂੰ?
ਮੰਮੀ, ਨਿਮਰ ਨੂੰ ਲੈਣ ਚੱਲਾ ਵਾਂ, ਕੀ ਹੋਇਆ?
ਪੁੱਤ, ਆ ਇੱਧਰ ਆ।
ਕਿੱਥੇ?
ਆ ਇੱਧਰ ਆ।
ਓ ਮੈਂ ਲੈ ਆਵਾਂ, ਲੇਟ ਹੋ ਜਾਣਾ ਮੰਮੀ ਮੈਂ।
ਇੱਧਰ ਆ, ਮੈਂ ਦੱਸਾਂ। ਹੈ ਨਹੀਂ ਗੀ ਨਿੰਮੋ।
ਮੰਮੀ, ਕੀ ਕਹਿੰਦੀ, ਮੈਂ ਚੱਲਿਆ ਲੈਣ, ਐਵੇਂ ਪਤਾ ਨਹੀਂ ਕੀ ਗੱਲਾਂ ਮਾਰਦੀ ਰਹਿੰਦੀ ਤੂੰ। ਕੱਲ੍ਹ ਤੈਨੂੰ ਮੈਂ ਪਿੰਡ ਛੱਡ ਕੇ ਆਇਆ, ਪਰਸੋਂ ਤੇਰੇ ਸਾਹਮਣੇ ਹੀ ਉਹਨੇ ਮੈਨੂੰ ਬਚਾਇਆ। ਜਦੋਂ ਮੈਨੂੰ ਕਰੰਟ ਲੱਗਣ ਲੱਗਾ, ਮੇਰੇ ਨਾਲ ਤੇ ਰਹਿੰਦੀ, ਇਦਾਂ ਕਿਉਂ ਕਰਦੀ?
ਤੇ ਉਹ ਤੇ ਤੇਰਾ ਮਰ ਕੇ ਵੀ ਸੋਚਦੀ ਆ, ਤੂੰ ਨਹੀਂ ਸੋਚਿਆ ਕੁਛ ਵੀ, ਤੂੰ ਨਹੀਂ ਸੋਚਿਆ ਕੁਛ ਵੀ।
ਪਾਣੀ ਲਾਉਂਦੇ ਲਾਉਂਦੇ ਆ ਗਈ ਤੇਰੀ ਯਾਦ ਨੀ ਕੁੜੀਏ।
ਯਾਰ, ਤੁਸੀਂ ਫੇਰ ਇਹ ਕੰਮ ਸ਼ੁਰੂ ਕਰਤਾ। ਤੁਹਾਨੂੰ ਕਿੰਨੀ ਵਾਰੀ ਕਿਹਾ ਨਾ ਪੀਆ ਕਰੋ, ਮੈਂ ਨਹੀਂ ਪੀਣ ਦੇਣੀ।
ਯਾਰ, ਇਦਾਂ ਮੇਰਾ ਦਿਮਾਗ ਨਾ ਖਰਾਬ ਕਰ, ਅੱਗੇ ਮੇਰਾ ਦਿਮਾਗ ਖਰਾਬ ਆ, ਰੱਖ ਦੇ ਇੱਥੇ।
ਨਹੀਂ ਰੱਖਣੀ, ਮੈਂ ਨਹੀਂ ਪੀਣ ਦੇਣੀ।
ਕਿਉਂ ਨਹੀਂ ਪੀਣ ਦੇਣੀ ਤੂੰ?
ਅੱਜ ਵਰਤ ਆ।
ਮੈਂ ਠੇਕਾ ਨਹੀਂ ਲਿਆ ਤੇਰੇ ਵਰਤ ਦਾ, ਤੈਨੂੰ ਕਿਹਾ ਨਹੀਂ ਮੈਂ ਵਰਤ ਰੱਖ।
ਮੈਂ ਸਾਰਾ ਦਿਨ ਭੁੱਖੀ ਰਹੀ ਤੁਹਾਡੇ ਵਾਸਤੇ।
ਫੜਾ ਇੱਧਰ ਬੋਤਲ, ਚੱਲ। ਨਿਮਰ, ਏ ਠੀਕ ਆ? ਓ ਠੀਕ ਆ ਤੂੰ? ਓਏ, ਓ ਤੇਰੇ ਖੂਨ ਵਗਣ ਡਿਆ। ਨਿਮਰ, ਓ ਬੋਲਦੀ ਨੀ ਤੂੰ? ਮੰਮੀ, ਮੰਮੀ, ਨਿਮਰ, ਓ ਰੱਬਾ ਓਏ, ਓਏ ਆਹ ਕੀ ਹੋ ਗਿਆ ਮੇਰੇ ਤੋਂ? ਓਏ ਉੱਠ, ਮੈਂ ਨਹੀਂ ਪੀਣਾ ਦਾਰੂ। ਨਿਮਰ, ਉੱਠ।
ਪੁੱਤ ਜੱਟ ਦਾ ਰੋਇਆ ਅੱਧੀ ਰਾਤ ਨੀ ਕੁੜੀਏ।
ਮੇਰੀ ਤੜਪੇਗੀ ਜਾਨੀ, ਦਿਲ ਵੀ ਰੋਏਗਾ।